ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਆ ਤੁਹਾਡਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਆਪਾਂ ਨਾ ਅੱਜ ਤੋਂ 3 ਤੋਂ 4 ਦਿਨ ਪਹਿਲਾਂ ਆਪਾਂ ਚਰੀ ਬੀਜੀ ਸੀਗੀ ਤੇ ਤੁਹਾਨੂੰ ਚਰੀ ਦਾ ਉਦਣ ਕਿਹਾ ਸੀ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਉੱਗਰਦੀ ਹੈ। ਆਹ ਦੇਖੋ ਦੋਸਤੋ, ਖੜੀ ਹੈ ਨਾ ਉਹ ਜਮਾਂ ਓੜੇ ਭਰੀ। ਇਹ ਚਰੀ ਨਾ ਦੋਸਤੋ, ਜਿਹੜੇ ਮੱਕ ਵਰਗੇ ਪੱਤੇ ਹੁੰਦੇ ਆ ਤੇ ਜਮਾਂ ਜਿੱਦਾਂ ਕਿ ਮੱਕ ਨਹੀਂ ਹੁੰਦਾ ਆਪਣਾ ਮੱਕ, ਉਸ ਤਰ੍ਹਾਂ ਦੇ ਪੱਤੇ ਹੁੰਦੇ ਆ ਦੋਸਤੋ। ਚੌੜੇ ਪੱਤਿਆਂ ਵਾਲੀ ਚਰੀ ਵੱਜਦੀ ਹੈ ਇਹ। ਇਹਨੂੰ ਪਸ਼ੂ ਵੀ ਬਹੁਤ ਚੰਗੀ ਤਰ੍ਹਾਂ ਆਪਣੇ ਖਾਂਦੇ ਆ, ਦੁੱਧ ਵਾਲੇ ਪਸ਼ੂ, ਤੇ ਇਹਨੂੰ ਵੱਢਣ 'ਚ ਵੀ ਕੋਈ ਦਿੱਕਤ ਨਹੀਂ ਆਉਂਦੀ ਤੇ ਇਹ ਡਿੱਗਦੀ ਨਹੀਂ। ਤੇ ਇਹਦਾ ਨਾ ਕੋਈ ਬਾਹਲਾ ਵੱਡਾ ਕੱਦ ਹੁੰਦਾ ਤੇ ਨਾ ਹੀ ਕੋਈ ਬਾਹਲਾ ਮੰਨ ਲਓ ਵੀ ਇਹ ਮਧਰੀ ਰਹਿੰਦੀ ਹੈ ਕੱਦ ਦੀ। ਕੱਦ ਵੀ ਇਹਦਾ ਠੀਕ ਹੁੰਦਾ ਤੇ ਮੰਨ ਲਓ ਵੀ ਵੱਢਦੇ ਟਾਈਮ ਤੱਕ ਜਿੰਨਾ ਚਿਰ ਆਪਾਂ ਵਾਢਾ ਰੱਖਾਂਗੇ ਇਹਨੂੰ ਤੇ ਇਹ ਕੱਚੀ ਰਹਿੰਦੀ ਹੈ। ਮੰਨ ਲਓ ਵੀ ਐਂ ਨਹੀਂ ਹੈਗਾ ਵੀ ਪੱਕ ਜਾਂਦੀ ਹੈ, ਵਿੱਚ ਪਕਰੋੜ ਜਿਹੀ ਨਹੀਂ ਹੋ ਜਾਂਦੀ, ਉਸ ਤਰ੍ਹਾਂ ਨਹੀਂ ਹੁੰਦੀ। ਆਹ ਦੇਖੋ ਦੋਸਤੋ, ਮੈਂ ਤੁਹਾਨੂੰ ਹੋਰ ਦਿਖਾਉਣਾ, ਫਿਰ ਤੁਹਾਨੂੰ ਆਪਾਂ ਇਹਦਾ ਨਾਂ ਵੀ ਦੱਸਾਂਗੇ ਵੀ ਕਿਹੜੀ ਕੰਪਨੀ ਦੀ ਚਰੀ ਹੈ ਇਹ। ਆਹ ਦੇਖੋ ਦੋਸਤੋ, ਉਹ ਧੁਰ ਤਾਂ ਐ ਖੜੀ ਆ ਨਾ ਜਮਾਂ ਇੱਕ ਸਾਰ ਐਂ। ਦੇਖੋ ਤੁਸੀਂ, ਇਹ ਨਾ ਦੋਸਤੋ ਮੈਂ ਕਦੇ ਨਹੀਂ ਪਹਿਲਾਂ ਬੀਜੀ ਸੀਗੀ, ਹੁਣ ਮੈਂ ਬੀਜਣ ਲੱਗ ਗਿਆ। ਇਹ ਮੱਕ ਵਰਗਾ ਹੀ ਕੰਮ ਕਰਦੀ ਹੈ। ਤੇ ਇਹ ਚਰੀ ਦਾ ਨਾਂ ਦੋਸਤੋ ਹੈਗਾ ਗਾ JK seed. ਆਹ ਦੇਖ ਲਓ ਦੋਸਤੋ, ਆਹ ਬੀਜੀ ਸੀ ਆਪਾਂ JK seed ਵਾਲਿਆਂ ਦੀ 0021, JK seed 0021। ਬਹੁਤ ਹੀ ਵਧੀਆ ਕੁਆਲਿਟੀ ਲੱਗੀ ਆਪਾਂ ਨੂੰ, ਤਾਂ ਤੁਹਾਨੂੰ ਇਹਦਾ ਰਿਜ਼ਲਟ ਦੇ ਰਹੇ ਹਾਂ ਦੋਸਤੋ, ਕਿਉਂਕਿ ਆਪਾਂ ਪਹਿਲਾਂ ਜਿੱਦਣ ਬੀਜੀ ਸੀ ਉਦਣ ਵੀ ਆਪਾਂ ਤੁਹਾਨੂੰ ਦਿਖਾਈ ਸੀ ਤੇ ਅੱਜ ਜਦੋਂ ਇਹ ਨਿਕਲੀ ਮੰਨ ਲਓ ਓੜਿਆਂ ਦੇ ਵਿੱਚੋਂ ਤੇ ਤੁਹਾਨੂੰ ਇਹ ਤਾਂ ਵੀ ਅੱਜ ਇਹਦਾ ਆਪਾਂ ਤੁਹਾਨੂੰ ਰਿਵਿਊ ਦੇ ਰਹੇ ਹਾਂ, ਇਹਦਾ ਆਪਾਂ ਫੀਡਬੈਕ ਦੇ ਰਹੇ ਹਾਂ ਵੀ ਇਹਦਾ ਕੀ ਮੰਨ ਲਓ ਕਿੱਦਾਂ ਇਹ ਨਿਕਲਦੀ ਹੈ ਤੇ ਕੀ ਇਹਦਾ ਸਿਸਟਮ ਹੈ ਤੇ ਕੀ ਪ੍ਰੋਸੈਸ ਹੈ। ਦੋਸਤੋ, ਜਿਹੜਾ ਇੱਕ ਇਹਦੇ ਵਾਸਤੇ ਜ਼ਮੀਨ ਕੀ ਹੈ, ਜ਼ਮੀਨ ਇਹਦੇ ਵਾਸਤੇ ਨਾ ਮੰਨ ਲਓ ਵੀ ਭੁਰਭੁਰੀ ਜਿਹੀ ਹੋਣੀ ਚਾਹੀਦੀ ਹੈ, ਜ਼ਿਆਦਾ ਗਿੱਲਾ ਵੀ ਨਹੀਂ ਹੋਣਾ ਚਾਹੀਦਾ ਆਪਣਾ ਜਿਹੜਾ ਜ਼ਮੀਨ ਹੈ ਤੇ ਜ਼ਿਆਦਾ ਸੁੱਕੀ ਵੀ ਨਹੀਂ ਹੋਣੀ ਚਾਹੀਦੀ। ਜਿਹੜਾ ਸੁਹਾਗਾ ਲਾਉਣਾ ਦੋਸਤੋ, ਆਪਾਂ ਵਾਹ ਕੇ ਤਵੀਆਂ ਨਾਲ ਵਾਹ ਕੇ, ਜੇ ਕੋਈ ਕਾਕਣ ਦਾ ਰੋਟਾਵੀਟਰ ਫੇਰ ਕੇ ਸੁਹਾਗਾ ਲਾ ਲਾ ਕੇ ਇਹ ਕਹਿਰਾ ਸੁਹਾਗਾ ਲਾ ਦਿਓ। ਜੇ ਦੂਹਰਾ ਲਾਓਗੇ ਤਾਂ ਦੋਸਤੋ ਮੰਡ ਹੋ ਜਾਂਦੀ ਹੈ, ਫਿਰ ਮਸ਼ੀਨ ਹੀ ਨਹੀਂ ਖੁੱਭਦੀ, ਮਸ਼ੀਨ ਲੱਗਦੀ ਨਹੀਂ ਚੰਗੀ ਤਰ੍ਹਾਂ, ਫਿਰ ਇਹ ਉੱਗਰਦੀ ਨਹੀਂ ਦੋਸਤੋ। ਉੱਤੋਂ ਫਿਰ ਇਹਨੂੰ ਜਾਨਵਰ ਹੀ ਚੁਗ ਲੈਂਦੇ ਆ ਜਾਂ ਕਬੂਤਰ, ਚਿੜੀਆਂ ਕਟਾ ਉਹ ਚੁਗ ਲੈਂਦੇ ਆ ਇਹਨੂੰ। ਤੇ ਚਲੋ ਜੋ ਉਹਨਾਂ ਦੇ ਕਰਮਾਂ 'ਚ ਲਿਖਿਆ ਉਹ ਚੁਗ ਲੈਂਦੇ ਆ, ਪਰ ਜਿਹੜਾ ਆਪਣਾ ਕਿਸਾਨ ਹੈ ਉਹ ਕੇਰਾਂ ਇਹਨੂੰ ਸੁਹਾਗਾ ਲਾ ਦੇ, ਇਹ ਕੇਰਾਂ ਹੀ ਸੁਹਾਗਾ ਬਹੁਤ ਆ, ਦੂਰ ਤਵੀਆਂ ਦੀ ਲਾ ਕੇ ਤੇ ਕੇਰਾਂ ਸੁਹਾਗਾ ਲਾ ਦੇ ਤੇ ਬਹੁਤ ਹੀ ਵਧੀਆ ਇਹ ਉੱਗਰਦੀ ਹੈ। ਤੇ ਆਪਣੇ ਕੋਲ ਇਹ 2 ਕਨਾਲਾਂ, ਤਕਰੀਬਨ 2 ਤੋਂ 2.25 ਕਨਾਲਾਂ ਥਾਂ ਦੀਆਂ ਆਪਾਂ ਇਹ ਪੱਠੇ ਜਿਹੜੇ ਬੀਜੇ ਆ। ਆਹ ਕੰਪਨੀ ਹੈ ਦੋਸਤੋ JK seed ਤੇ JKSS 0021 ਇਹਦਾ ਮੰਨ ਲਓ ਵੀ ਇਹ ਬੀ ਹੈ, ਇਹ ਇਹਦਾ ਪੈਕਟ ਹੈ।
ਤੇ ਜੇ ਕਿਸੇ ਆਪਣੇ ਕਿਸਾਨ ਭਰਾ ਨੇ ਇਹ ਬੀਜਣੀ ਹੈ ਤਾਂ ਜ਼ਰੂਰ ਬੀਜੋ ਤੇ ਇਹਦਾ ਰਿਜ਼ਲਟ ਆ ਤੁਹਾਡੇ ਸਾਹਮਣੇ ਹੈ, ਬਹੁਤ ਵਧੀਆ ਹਰੀ ਹੋਈ ਹੈ। ਤੇ ਜਦੋਂ ਇਹ ਹੋਰ ਹੋ ਗਈ ਫੁੱਟ ਫੁੱਟ ਤੇ ਤੁਹਾਨੂੰ ਉਦੋਂ ਵੀ ਦਿਖਾਵਾਂਗੇ, ਇਹਦਾ ਰਿਵਿਊ ਦੇਵਾਂਗੇ। ਦੇਖੋ ਦੋਸਤੋ, ਪਰਮਾਤਮਾ ਤੁਹਾਨੂੰ ਤੰਦਰੁਸਤੀ ਚੜ੍ਹਦੀ ਕਲਾ ਰੱਖੇ। ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ ਸਾਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ।